ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਾ ਆਪਾਂ ਤੁਹਾਨੂੰ ਥਣਾਂ ਬਾਰੇ, ਮੈਨੂੰ ਬਹੁਤ ਬਾਈਆਂ ਦੇ ਵਿੱਚ ਵਿੱਚ ਦੀ ਫੋਨ ਆਉਂਦੇ ਨੇ ਵੀ ਬਾਈ ਜੀ, ਮੱਝ ਦੇ ਥਣ ਤੇ ਜਾਂ ਸੋਜਾ ਆਉਂਦਾ ਹੈ, ਜਾਂ ਕੋਈ ਨਾੜ ਬਣਦੀ ਹੈ, ਜਾਂ ਕੋਈ ਮੂੰਹ ਸੜੀ ਬਣਦੀ ਹੈ, ਜਾਂ ਕੋਈ ਛਿੱਦੀਆਂ ਡੇਗਦੀ ਹੈ, ਤਾਂ ਉਹਦੇ ਵਾਸਤੇ ਅਸੀਂ ਕੀ ਕਰੀਏ? ਜੇ ਟੀਕੇ ਲਵਾਉਂਦੇ ਆ ਡਾਕਟਰੀ, ਮੰਨ ਲਓ ਜੇ ਆਪਾਂ ਟੀਕੇ ਲਵਾਉਂਦੇ ਆ, ਤਾਂ ਉਹਦੇ 'ਚ ਕੀ ਹੁੰਦਾ ਬਾਈ, ਇੱਕ ਤਾਂ ਮੱਝ ਦੁੱਧ ਤੇ ਚੱਲੀ ਚਲਾਈ ਦੁੱਧ ਸੁਕਾ ਦਿੰਦੀ ਹੈ ਜਦੋਂ ਆਪਾਂ ਟੀਕੇ ਲਵਾਉਂਦੇ ਹਾਂ। ਟੀਕੇ ਹੁੰਦੇ ਨੇ ਹਾਰਡ ਥੋੜ੍ਹੇ ਜਿਹੇ, ਤੇ ਆਹ ਗੁੱਠਾ ਚੱਕ ਲੈ ਇੱਧਰੋਂ, ਬਾਜ ਬੰਦ ਖਿੱਚਣੀ ਨਹੀਂ। ਤੇ ਉਹਨੇ ਮੰਨ ਲਓ ਵੀ ਜਦੋਂ ਆਪਾਂ ਟੀਕੇ ਲਵਾ ਤੇ ਉਹ ਦੁੱਧ ਨੂੰ ਦਿੰਦਾ ਸੁਕਾ, ਤਾਂ ਤੁਸੀਂ ਦੇਸੀ ਫਾਰਮੂਲਾ ਜਿਹੜਾ ਆਮ ਆਪਣੇ ਪਹਿਲਾਂ ਬਜ਼ੁਰਗ ਦਿਆ ਕਰਦੇ, ਉਹ ਬਹੁਤ ਛੇਤੀ ਠੀਕ ਕਰਦਾ। ਜੇ ਤਾਂ ਮੰਨ ਲਓ ਮੱਝ ਦੇ ਥਣਾਂ ਚ ਆਉਂਦੀਆਂ ਨੇ ਕੱਲੀਆਂ ਛਿੱਦੀਆਂ, ਮੰਨ ਲਓ ਕੱਲੀ ਸਿੱਸੜ ਜਿਹਾ ਆਉਂਦਾ ਜਾਂ ਦੁੱਧ ਖਾਰਾ ਆਉਂਦਾ, ਤੁਹਾਨੂੰ ਲੱਗਿਆ ਵੀ ਯਾਰ ਇਹ ਦੁੱਧ ਖਾਰਾ ਹੈ, ਜਾਂ ਸਿੱਜੜੀਆਂ ਜਿਹੀਆਂ ਆਉਂਦੀਆਂ ਨੇ, ਤੁਸੀਂ ਜਦੋਂ ਦੁੱਧ ਆਪਾਂ ਪੁੰਨੀ ਨਾਲ ਪੁਣਦੇ ਹਾਂ ਤਾਂ ਆਪਾਂ ਨੂੰ ਉਹਦੇ 'ਚ ਪਤਾ ਲੱਗਦਾ ਵੀ ਸਿਸੜੀਆਂ ਜਿਹੀਆਂ ਆ ਰਹੀਆਂ ਨੇ, ਤਾਂ ਕੱਲੀ ਸਿਸੜੀ ਆਉਂਦੀ ਹੈ, ਜੇ ਦੁੱਧ ਖਾਰਾ ਆਉਂਦਾ, ਫਿਰ ਤਾਂ ਬਈ ਕੱਲਾ ਮੁਸ਼ਕ ਕਪੂਰੇ ਕੰਮ ਕਰ ਜਾਂਦਾ। ਮੁਸ਼ਕ ਕਪੂਰ ਆਉਂਦਾ ਕਈ ਤਰ੍ਹਾਂ ਦਾ, ਉਹਦੇ 'ਚ ਇੱਕ ਮੁਸ਼ਕ ਕਪੂਰ ਤਾਂ ਆਉਂਦਾ ਹੈ ਪੰਜ ਸੌ ਪਚਵੰਜਾ ਨੰਬਰ ਡੱਬੀ ਆਉਂਦੀ ਹੈ, ਉਹ 'ਚ ਬਰੀਕ ਬਰੀਕ ਗੋਲੀਆਂ ਹੁੰਦੀਆਂ ਨੇ, ਉਹਦਾ ਰਿਜ਼ਲਟ ਬਹੁਤ ਆ, ਉਹ ਤਾਂ ਪੰਜ ਗੋਲੀਆਂ ਦੇ ਸਕਦੇ ਹੋ ਤੁਸੀਂ। ਤੇ ਜੇ ਤੁਸੀਂ ਆਮ ਪਰਚੂਨ ਦੀ ਦੁਕਾਨ, ਆਪਣੇ ਪਿੰਡਾਂ 'ਚੋਂ ਟਿੱਕੀਆਂ ਮਿਲ ਜਾਂਦੀਆਂ ਨੇ ਮੁਸ਼ਕ ਕਪੂਰ ਦੀਆਂ ਛੋਟੀਆਂ ਛੋਟੀਆਂ ਟਿੱਕੀਆਂ, ਤੇ ਜੇ ਉਹ ਦੇਣੀਆਂ ਨੇ ਤਾਂ ਉਹ ਵੀ ਤੁਸੀਂ ਪੰਜ ਇੱਕ ਡੰਗ ਦੀਆਂ ਦੇ ਸਕਦੇ ਹੋ, ਪੰਜ ਸਵੇਰੇ ਪੰਜ ਸ਼ਾਮ ਨੂੰ, ਤੇ ਗੋਲੀਆਂ ਵੀ ਪੰਜ ਸਵੇਰੇ ਪੰਜ ਸ਼ਾਮ ਨੂੰ। ਜੇ ਤੁਸੀਂ ਬਾਜ਼ਾਰ ਚੋਂ ਮ- ਲੈਂਦੇ ਹੋ ਤਾਂ ਤੁਹਾਨੂੰ ਪਿਓਰ ਮੁਸ਼ਕ ਕਪੂਰ ਦਾ ਡਲਾ ਮਿਲੂਗਾ ਐਡਾ ਕੁ, ਉਹਨੂੰ ਤੁਸੀਂ ਪੰਜਾਹ ਗ੍ਰਾਮ ਤੋੜ ਕੇ ਕੁੱਟ ਕੇ ਪੱਚੀ ਪੱਚੀ ਗ੍ਰਾਮ ਦੋ ਟਾਈਮ ਦੇ ਸਕਦੇ ਹੋ ਪੰਜਾਹ ਗ੍ਰਾਮ ਨੂੰ, ਤੇ ਉਹਦੇ ਨਾਲ ਤਾਂ ਤੁਹਾਡੀਆਂ ਛਿੱਜੀਆਂ ਹਟ ਜਾਣਗੀਆਂ ਜਾਂ ਮਾੜਾ ਮੋਟਾ ਖਾਰਾਪਣ ਇਹ ਹਟ ਜੂਗਾ। ਜੇ ਤੁਹਾਡੀ ਮੱਝ ਦੇ ਥਣ 'ਚ ਜਾਂ ਗਾਂ ਦੇ ਥਣ 'ਚ ਖੂਨ ਆਉਂਦਾ ਜਾਂ ਸੋਜਾ ਬਣਿਆ ਹੋਇਆ, ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ, ਇੱਕ ਤਾਂ ਡਟੋਲ ਲੈਣੀ ਹੈ, ਡਟੋਲ ਹੁੰਦੀ ਹੈ ਜਿਹੜੀ ਆਪਣੀ, ਇੱਕ ਉਹਦੇ 'ਚ ਮੁਸ਼ਕ ਕਪੂਰ ਲੈਣੀ ਹੈ।
ਲਾਈਫ ਡਿਟੋਲ ਸਾਬਣ।
ਤੇ ਨਹੀਂ, ਡਟੋਲ ਸੀਸੀ ਸੌ ਗ੍ਰਾਮ ਦੀ ਆਉਂਦੀ ਆ, ਉਹ ਡੇਢ ਸੌ ਗ੍ਰਾਮ ਦੀ, ਤੇ ਉਹ ਲੈ ਲਓ ਤੇ ਨਾਲ ਮੁਸ਼ਕ ਕਪੂਰ ਲੈ ਲਓ, ਦੋਵਾਂ ਨੂੰ ਕੁੱਟ ਕੇ ਰਲਾ ਕੇ ਇਕੱਲੇ ਖੂਨ ਵਾਸਤੇ ਤੁਸੀਂ ਇਹ ਵੀ ਪਿਆ ਕੇ ਸਵੇਰੇ ਸ਼ਾਮ ਪਿਆ ਸਕਦੇ ਹੋ, ਇਹਦੇ ਨਾਲ ਵੀ ਸੈੱਟ ਹੋ ਜੂ। ਜੇ ਮੰਨ ਲਓ ਮੂੰਹ ਥੜੀ ਬਣਦੀ ਹੈ ਥਣ ਦੀ, ਤਾਂ ਉਹਦੇ 'ਚ ਤੁਸੀਂ ਜਦੋਂ ਦੱਬਦੇ ਹੋ ਥਣ ਨੂੰ, ਜਮੀ ਵਾਲ ਵਰਗੀ ਧਾਰ ਆਉਂਦੀ ਹੈ, ਉਹ ਨਾ ਉਹਦਾ ਸਰਾਕ ਦੇ ਆਲੇ ਦੁਆਲੇ ਮਾਸ ਫਿਰਨ ਲੱਗ ਜਾਂਦਾ ਅੰਦਰ, ਉਹਨੂੰ ਮੂੰਹ ਸੜੀ ਕਹਿ ਦਿੰਦੇ ਨੇ। ਜਦੋਂ ਮਾਸ ਫਿਰਨ ਲੱਗ ਗਿਆ, ਉਹ ਧਾਰ ਜਮੀ ਵਾਲ ਵਰਗੀ ਹੋਈ ਜਾਂਦੀ ਹੈ, ਤੇ ਉਹ ਹੌਲੀ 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 ਵਾਲ ਵਰਗੀ ਹੋ ਕੇ ਥਣ ਬੰਦ ਹੋਣ ਲੱਗ ਜਾਂਦਾ। ਮੁੜ ਕੇ ਆਪਾਂ ਨੂੰ ਸਲਾਈ ਮਰਾਣੀ ਪੈਂਦੀ ਹੈ, ਤੇ ਜਦੋਂ ਸਲਾਈ ਕਈ ਵਾਰੀ ਅਣਜਾਣ ਤੋਂ ਵੱਜ ਜਾਂਦੀ ਹੈ ਜਾਂ ਕਈ ਵਾਰੀ ਸਿਆਣੇ ਤੋਂ ਵੀ ਵੱਜ ਜਾਂਦੀ ਹੈ, ਉਹ ਅੰਦਰੋਂ ਜਾਲੀ ਪਾਟ ਜਾਂਦੀ ਹੈ ਜਿਹੜੀ, ਮੰਨ ਲਓ ਲੇਵੇ ਦੇ ਸਾਰੇ ਦੁੱਧ ਦੇ ਆਕਾਰ ਦੇ ਅੰਦਰ ਇੱਕ ਜਾਲੀ ਹੁੰਦੀ ਹੈ, ਉਹਦੇ 'ਚ ਜਦੋਂ ਜਾਲੀ 'ਚ ਸਲਾਈ ਵੱਜਦੀ ਹੈ ਉਹ ਪਾਟ ਜਾਂਦਾ, ਪਾਟਣ ਨਾਲ ਉਹ ਇਨਫੈਕਸ਼ਨ ਬਣ ਜਾਂਦੀ ਹੈ, ਇਨਫੈਕਸ਼ਨ ਬਣਨ ਤੋਂ ਬਾਅਦ ਉਹ ਥਣ ਫਿਰ ਖਰਾਬ ਹੀ ਹੋ ਜਾਂਦਾ, ਹੌਲੀ ਹੌਲੀ ਖਰਾਬ ਹੁੰਦਾ ਹੁੰਦਾ ਖਤਮ ਹੀ ਹੋ ਜਾਂਦਾ। ਤੇ ਕਈ ਡਾਕਟਰ ਐਸੇ ਚੰਗੇ ਹੈ ਜਿਨ੍ਹਾਂ ਕੋਲੇ ਬਹੁਤ ਵੱਡਾ ਤਜਰਬਾ ਹੈ, ਉਹ ਕਰ ਦਿੰਦੇ ਨੇ। ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਕਿਉਂਕਿ ਉਹਨਾਂ ਦੀਆਂ ਪੜ੍ਹਾਈਆਂ ਕਰੀਆਂ ਹੋਈਆਂ ਨੇ, ਉਹਨਾਂ ਦੇ ਕੋਰਸ ਕਰੇ ਹੋਏ ਨੇ। ਜੇ ਮੂੰਹ ਸੜੀ ਬਣਦੀ ਹੈ, ਮੰਨ ਲਓ ਥਣ ਦੇ ਵਿੱਚ ਮੂੰਹ ਸੜੀ ਬਣ ਰਹੀ ਹੈ, ਤਾਂ ਇਹਦੇ ਵਾਸਤੇ ਇੱਕ ਐਸ ਪੀ ਪੰਦਰਾਂ ਸਪੈਸ਼ਲ ਮੈਡੀਕਲ ਤੋਂ ਮਿਲੂਗੀ, ਐਸ ਪੀ ਪੰਦਰਾਂ, ਕੱਲੀ ਐਸ ਪੀ ਤੇ ਪੰਦਰਾਂ, ਪੰਜ ਪੁੜੀਆਂ ਹੋਣਗੀਆਂ ਇੱਕ ਡੱਬੀ 'ਚ, ਤੇ ਤੁਸੀਂ ਦੋ ਡੱਬੀਆਂ ਚਾਰ ਦੋ। ਮੁਸ਼ਕ ਕਪੂਰ ਸੋਨੇ ਦੇਣੀ ਹੈ ਦੇਣੀ ਆ, ਕਿਉਂਕਿ ਮੁਸ਼ਕ ਕਪੂਰ ਦਾ ਬਹੁਤ ਵੱਡਾ ਰਿਜ਼ਲਟ ਮੈਂ ਆਪਦੀਆਂ ਅੱਖਾਂ ਨਾਲ ਕੋਈ ਬਹੁਤ ਮੈਸਾਂ ਦੇ ਵਰਤਿਆ ਵਰਤਿਆ ਦੇਖ ਲਿਆ। ਜੇ ਮੱਝ ਦੇ ਮੂੰਹ ਸੜੀ ਬਣ ਰਹੀ ਹੈ ਜਾਂ ਨਾੜ ਬਣ ਰਹੀ ਹੈ, ਥਣ 'ਚ ਮੰਨ ਲਓ ਨਾੜ ਬਣ ਜਾਂਦੀ ਹੈ, ਇੱਕ ਗੰਢ ਜਿਹੀ ਬਣ ਜਾਂਦੀ ਹੈ, ਗੱਠ ਬਣ ਰਹੀ ਹੋਵੇ, ਨਾੜ ਬਣ ਰਹੀ ਹੋਵੇ, ਉਹ 'ਤੇ ਵੀ ਐਸ ਪੀ ਪੰਦਰਾਂ ਬਹੁਤ ਜ਼ਿਆਦਾ ਕੰਮ ਕਰਦਾ, ਨਾਲ ਮੁਸ਼ਕ ਕਪੂਰ। ਤੇ ਮੰਨ ਲਓ ਵੀ ਦੋ ਡੱਬੀਆਂ ਚਾਰ ਦੋ, ਨਾੜ ਵੀ ਖੋਰ ਦੂ ਤੇ ਸਾਰਾ ਤੁਹਾਡਾ ਮਤਲਬ ਗੰਢ ਵੀ ਖੋਰ ਦੂ, ਸੋਜੇ ਨੂੰ ਵੀ ਖਤਮ ਕਰੂ ਤੇ ਮੂੰਹ ਸੜੀ ਵੀ ਖਤਮ ਕਰੂਗੀ। ਤੇ ਜੇ ਬਾਈ ਚਾਂਸ ਹੁਣ ਕਈ ਬਾਈ ਕਹਿ ਦਿੰਦੇ ਨੇ ਵੀ ਬਾਈ ਸਾਡੀਆਂ ਮੱਝਾਂ ਦੇ ਜਾਂ ਗਾਵਾਂ ਦੇ ਥਣਾਂ ਤੇ ਸੋਜਾ ਆ ਰਿਹਾ, ਜਿਵੇਂ ਤਾਜੀ ਸੂਈ ਮੱਝ ਦੇ ਜਾਂ ਗਾਂ ਦੇ, ਕਈ ਵਾਰੀ ਬਾਈ ਉਹ ਆਮ ਬੰਦਿਆਂ ਨੂੰ ਆਪਣੇ ਨਹੀਂ ਪਿੰਡਾਂ 'ਚ ਮੰਨ ਲਓ ਊਂ ਤਾਂ ਹਰ ਇੱਕ ਨੂੰ ਪਤੀ ਹੈ, ਉਹ ਨਾ ਭਲ ਆ ਜਾਂਦੀ ਹੈ ਸੂਣ ਤੋਂ ਪਹਿਲਾਂ, ਜਿਹਨੂੰ ਪਕਰੂਣ ਕਹਿ ਦਿੰਦੇ ਆਪਾਂ। ਉਹ ਭਲ ਕਈ ਵਾਰੀ ਤਾਂ ਜਾਂਦੀ ਹੈ ਪੱਕ, ਕਈ ਵਾਰੀ ਉਹ ਭਲ ਤੁਰਦੀ ਫਿਰਦੀ ਰਹਿੰਦੀ ਹੈ ਵੀ ਇਸ ਲੇਵੇ ਤੇ ਬਾਗੀ, ਕਦੇ ਇਸ ਲੇਵੇ ਤੇ ਬਾਗੀ। ਜਿਵੇਂ ਹੁਣ ਸਾਡੀ ਉਹ ਮੱਝ ਦੇ ਭਲ ਆ ਰਹੀ ਹੈ, ਆਮ ਬੈਠੀ ਹੈ ਜਿਹੜੀ, ਇਹਦੇ ਕੱਲ ਇੱਧਰ ਤੀ ਅੱਜ ਇੱਧਰ ਹੈ। ਇਹ ਭਲ ਕਈ ਵਾਰੀ ਤਾਜੀ ਸੂੜੀ ਸੂਈ ਮੈਂਸ ਤੇ ਮੰਨ ਲਓ ਪਹਿਲਾਂ ਖੁਰਾਕ ਖਰੂਕ ਵਧੀਆ ਪਾਈ ਹੋਵੇ ਤਾਂ ਮਗਰੋਂ ਆ ਜਾਂਦੀ ਹੈ, ਕਈ ਵਾਰੀ ਬੈ ਬੱਤੀ ਜ਼ਿਆਦਾ ਹੋ ਜਾਂਦੀ ਹੈ, ਬੈ ਹੋ ਜਾਂਦੀ ਹੈ। ਇਹ ਭਲ ਤਾਰਨ ਵਾਸਤੇ ਤੁਸੀਂ ਕੀ ਕਰਨਾ, ਇੱਕ ਤਾਂ ਕਾਲੀਆਂ ਮਿਰਚਾਂ ਤੁਸੀਂ ਕੁੱਟ ਕੇ ਕਿਸੇ ਚੀਜ਼ 'ਚ, ਤੇ ਇੱਕ ਮਿੱਠਾ ਸੋਡਾ, ਇੱਕ ਨਿੰਬੂ ਸੱਤ, ਤਿੰਨ ਚੀਜ਼ਾਂ ਇਹ ਕੁੱਟ ਕੇ ਇਹ ਦੇ ਦਿਓ ਤੁਸੀਂ। ਇਹਦੇ ਨਾਲ ਥਣਾਂ ਦੀ ਭਲ ਵੀ ਖਤਮ ਹੋਊਗੀ ਤੇ ਮੰਨ ਲਓ ਊਂ ਵੀ ਮੈਂਸ ਦਾ ਪ੍ਰੈਸ਼ਰ ਪੈਂਦਾ ਦੁੱਧ ਦਾ। ਤੇ ਦੂਜਾ ਨੰਬਰ ਇੱਕ ਥਾਣਾ ਜਿਹੜੇ ਆਪਣਾ ਨਾ ਜਮੀ ਰਿੱਝਦੇ ਪਾਣੀ ਨਾਲ, ਤੱਤੇ ਪਾਣੀ ਨਾਲ, ਮੰਨ ਲਓ ਗੁਣਗੁਣਾ ਪਾਣੀ ਹੋਵੇ, ਤੁਹਾਡਾ ਹੱਥ ਨਾ ਬਾਹਲਾ ਤੱਤਾ ਹੋਵੇ ਨਾ ਬਾਹਲਾ ਠੰਡਾ ਹੋਵੇ, ਉਹਦੇ ਨਾਲ ਚੰਗੀ ਤਰ੍ਹਾਂ ਸਾਰੀ ਲਿਓਟੀ ਧੋ ਦੋ ਤਿੰਨ ਵਾਰੀ ਦਿਹਾੜੀ 'ਚ ਭਲ ਵਾਸਤੇ। ਉਹਦੇ 'ਚ ਸਰ੍ਹੋਂ ਦਾ ਤੇਲ ਇੱਕ ਅੱਡ ਪਾ ਲਓ ਵਿੱਚ, ਮੰਨ ਲਓ ਸੌ ਗ੍ਰਾਮ ਤੇਲ ਪਾ ਲਓ, ਤੱਤਾ ਪਾਣੀ ਹੋਵੇ ਤੇ ਉਹਨੂੰ ਚੰਗੀ ਤਰ੍ਹਾਂ ਰਲਾ ਕੇ ਉਹਦੇ ਨਾਲ ਚੰਗੀ ਤਰ੍ਹਾਂ ਲੇਵੇ ਨੂੰ ਧੌਂਸੋ ਤੇ ਉਹਦੇ ਨਾਲ ਵੀ ਸਾਰੀ ਭਕਰੂਣ ਉਤਰ ਜੂਗੀ। ਤੇ ਇਹ ਬਾਈ ਛੋਟੇ ਛੋਟੇ ਨੁਕਤੇ ਆਪਣੇ ਪਹਿਲਾਂ ਜਿਹੜੇ ਬਜ਼ੁਰਗ ਤੇ ਉਹ ਕਰਦੇ ਤੇ ਉਹ ਦੰਦੇ ਤੇ ਆਮ ਅਕਸਰ ਤੇ ਆਪਣੇ ਆਮ ਘਰਾਂ 'ਚ ਪਸ਼ੂ ਠੀਕ ਹੋ ਜਾਂਦਾ। ਤੇ ਹੁਣ ਆਪਾਂ ਇਹ ਚੀਜ਼ਾਂ ਕਰਕੇ ਬੰਦ ਆ। ਤੇ ਹੋਰ ਵੀ ਬਹੁਤ ਚੀਜ਼ਾਂ ਆਉਂਦੀਆਂ ਨੇ, ਨਿੰਬੂ ਆਉਂਦਾ, ਨਿੰਬੂ ਸੱਤ ਆਉਂਦਾ, ਠਿੱਕਰੀ ਨਸਾਦਰ ਆਉਂਦਾ, ਮੁਸ਼ਕ ਮੰਨ ਲਓ ਕਲਮੀ ਸੋਰਾ ਆਉਂਦਾ, ਹੋਰ ਬਹੁਤ ਸਮਾਨ ਆਉਂਦਾ। ਤੇ ਆਪਾਂ ਉਹ ਵੀ ਜੇ ਪਹਿਲਾਂ ਵਾਲੀਆਂ ਚੀਜ਼ਾਂ ਨੂੰ ਸਾਂਭ ਕੇ ਰੱਖੀਏ ਤਾਂ ਆਪਣਾ ਮੰਨ ਲਓ ਮੱਝਾਂ ਨੂੰ ਇਹੋ ਜਿਹੀ ਦਿੱਕਤ ਨਾ ਆਵੇ। ਆਪਾਂ ਵੜ ਗਏ ਹੁਣ ਮੈਡੀਕਲ ਵਾਲੇ ਸਿਸਟਮ 'ਚ ਤੇ ਮੈਡੀਕਲ ਦਵਾਈਆਂ ਤੋਂ ਛੇਤੀ ਆਰਾਮ ਭਾਲਦੇ ਹਾਂ ਤੇ ਉਹ ਹੋ ਤਾਂ ਜਾਂਦਾ, ਪਰ ਉਹਦੇ ਨਾਲ ਕੀ ਹੈ, ਦੁੱਧ ਛੇਤੀ ਫੁੱਕ ਜਾਂਦੀਆਂ ਨੇ ਮੈਸਾਂ ਜਾਂ ਭੱਜ ਜਾਂਦੀਆਂ ਨੇ, ਕੋਈ ਨਾ ਕੋਈ ਦਿੱਕਤ ਆ ਹੀ ਜਾਂਦੀ ਹੈ। ਤੇ ਹਾਂ, ਦਵਾਈਆਂ ਵੀ ਖੈਰ ਬਹੁਤ ਚੰਗੀਆਂ ਆ ਰਹੀਆਂ ਨੇ, ਪਰ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਚੰਗੀ ਚੀਜ਼ ਹੈ ਜਿਹੜੀ ਤੁਹਾਡੀ ਇਹ ਤੁਸੀਂ ਆਪਦੀ ਘਰੀਂ ਬਣਾ ਕੇ ਘਰੀਂ ਕਰ ਲਓ। ਤੇ ਇੱਕ ਹੁਣ ਸਾਰਿਆਂ ਨਾਲੋਂ ਵੱਡਾ ਜਿਹੜਾ ਇੱਕ ਆਪਾਂ ਪਾਇਆ ਤੀ ਕਾਲੀ, ਉਹ ਕਾਹਦੇ ਵਾਸਤੇ ਪਾਇਆ ਤੀ ਬਣਾ ਕੇ? ਉਹ ਜਿਹੜਾ ਆਪਾਂ ਸਾਰਾ ਕੁਝ ਬਣਾਇਆ ਤੀ ਉਹ ਥਣ ਵਾਸਤੇ, ਜੇ ਥਣ ਘਟ ਜੇ ਹਨਾ,
ਕਿਹੜਾ ਬਾਈ? ਥਣ ਇੱਕ ਤਾਂ ਹੁੰਦਾ ਉਹ ਦੂਜਾ।
ਵੀ ਜੇ ਥਣ ਘਟ ਜੇ ਜਾਂ ਥਣ ਸੁੰਗੜਨ ਲੱਗ ਜੇ ਜਾਂ ਥਣ ਹਨਾ ਐਵੇਂ ਜੇ ਵਾਸਤੇ, ਤੇ ਉਹ ਚਲੋ ਅਗਲੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਕਿਉਂਕਿ ਉਹ ਲੰਬੀ ਵੀਡੀਓ 'ਚ ਕਾਫੀ ਸਮਾਨ ਹੈ, ਉਹ ਤੁਸੀਂ ਕਾਪੀ ਪੈਨ ਲੈ ਲਿਓ।
ਅਗਲੀ ਵੀਡੀਓ ਦੱਸਾਂਗੇ।
ਡੇਲੀ ਤੁਹਾਨੂੰ YouTube ਤੇ ਬਲੌਗ ਮਿਲਿਆ ਕਰੂਗਾ ਕੋਈ ਨਾ ਕੋਈ ਨਵੀਂ ਜਾਣਕਾਰੀ ਨਾਲ। ਪੇਜ ਆਪਣਾ ਫੋਲੋ ਕਰ ਲਓ, Reddu Dairy Farm, R E double D U Dairy Farm, ਤੇ ਪੇਜ ਆਪਣਾ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ, ਚੰਗਾ ਲੱਗਿਆ ਆਪ ਜੀ ਨੂੰ ਸਾਰਿਆਂ ਨੂੰ।